ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਆਮ ਆਦਮੀ ਪਾਰਟੀ ਦੇ ਨਾਲ, ਪੰਜਾਬ ਸਰਕਾਰ ਦੇ ਨਾਲ। ਦੱਸ ਦਈਏ ਕਿ ਬਹੁਤ ਤੇ ਵੱਡੀ ਤੇ ਅਹਿਮ ਖਬਰ ਆ, ਤੁਸੀਂ ਇਸ ਨਾਲ ਜੁੜੇ ਰਹੋ, ਸਕਿੱਪ ਨਹੀਂ ਕਰਨਾ। ਅਰਵਿੰਦਰ ਕੇਜਰੀਵਾਲ ਨੇ ਇੱਕ ਵੱਡਾ ਖੁਲਾਸਾ ਕਰ ਦਿੱਤਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਸਮੇਤ ਕੈਬਨਿਟ ਨੂੰ ਜਿਹੜਾ ਹੈਗਾ ਕਿ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਜਿਹੜੀਆਂ ਉਹ ਗ੍ਰਿਫਤਾਰ ਕਰ ਸਕਦੀਆਂ ਨੇ। ਤੇ ਇਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਗੱਲ ਕਿਉਂ ਕਹੀ ਆ, ਇਸ ਬਾਬਤ ਵੀ ਗੱਲਬਾਤ ਕਰਦੇ ਆ। ਪਹਿਲਾਂ ਆਪਾਂ ਗੱਲਬਾਤ ਕਰਦੇ ਆ ਜਗਜੀਤ ਸਿੰਘ ਡੱਲੇਵਾਲ ਦੀ ਕਿ ਕਰੀਬ ਮਹੀਨਾ ਹੋ ਚੱਲਿਆ ਹੈਗਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਮਰਨ ਵਰਤ ਤੇ ਬੈਠੇ ਨੇ, ਤੇ ਜਿਸ ਦੀ ਚੇਤਾਵਨੀ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਵੀ ਦੇ ਦਿੱਤੀ ਆ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੁੰਦਾਗਾ ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਵੇਗੀ, ਤਾਂ ਸਾਰਾ ਜਿਹੜਾ ਕੁਝ ਪੰਜਾਬ ਸਰਕਾਰ ਨੂੰ ਭੁਗਤਣਾ ਪਵੇਗਾ। ਵੇਖਣਾ ਤਾਂ ਇਹ ਬਣਦਾ ਸੀ ਕਿ ਇੱਕ ਮਹੀਨੇ ਦਾ ਟਾਈਮ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਤੇ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਕੋਲੇ ਪੰਜਾਬ ਦੇ ਮੁੱਖ ਮੰਤਰੀ ਨੇ ਜਾਣਾ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਉੱਥੇ ਸਮਾਂ ਜਾਣ ਦਾ ਨਹੀਂ ਕਿਸਾਨਾਂ ਕੋਲੇ। ਪਤਾ ਲੱਗਿਆ ਕਿ ਵਿਦੇਸ਼ ਦੀ ਧਰਤੀ ਤੇ ਆਸਟ੍ਰੇਲੀਆ ਦੇ ਵਿੱਚ ਕ੍ਰਿਕਟ ਦਾ ਮੈਚ ਦੇਖਣ ਗਏ ਨੇ ਭਗਵੰਤ ਮਾਨ ਤੇ ਉਹਦਾ ਪਰਿਵਾਰ। ਆਹ ਵੇਖ ਲਓ ਤੁਸੀਂ, ਚੁਣ ਲਓ ਤੁਸੀਂ ਹੁਣ ਮੁੱਖ ਮੰਤਰੀ, ਬਦਲਾਅ ਲਿਆ ਲਓ ਤੁਸੀਂ। ਕਿਸਾਨਾਂ ਦਾ ਹਾਲ ਚਾਲ ਨਹੀਂ ਪੁੱਛਣ ਗਿਆ ਭਗਵੰਤ ਮਾਨ, ਜਿਹੜਾ ਮਰਨ ਵਰਤ ਤੇ ਬੈਠਾ ਜਗਜੀਤ ਸਿੰਘ ਡੱਲੇਵਾਲ, ਜਿਹਦਾ ਡਾਕਟਰਾਂ ਨੇ ਕਹਿਤਾ ਕਿ ਸਾਰਾ ਕੁਝ ਡੈਮੇਜ ਹੋ ਚੁੱਕਿਆਗਾ, ਜੇ ਕਦੋਂ ਵੀ ਭਾਣਾ ਵਾਪਰ ਸਕਦਾਗਾ, ਤੇ ਪਰ ਉਹਨੂੰ ਪਹੁੰਚਣ ਤੋਂ ਉਹਨਾਂ ਕੋਲੇ ਜਾਣ ਦੀ ਬਜਾਏ ਆਸਟ੍ਰੇਲੀਆ ਕ੍ਰਿਕਟ ਦਾ ਮੈਚ ਦੇਖਣ ਵਗ ਗਿਆ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ। ਪੰਜਾਬ ਦੇ ਵਿੱਚ ਲਾਅ ਆਰਡਰ ਦੀ ਸਥਿਤੀ ਕੀ ਆ? ਪੰਜਾਬ ਦੇ ਵਿੱਚ ਅੱਜ ਬੰਬ ਧਮਾਕਿਆਂ ਦਾ ਦੌਰ ਆ, ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਆ, ਲੁੱਟਾਂ ਖੋਹਾਂ ਡਕੈਤੀਆਂ ਦਾ ਜ਼ੋਰ ਆ, ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈਗਾ, ਕੋਈ ਸੰਸਾ ਨਹੀਂ। ਕਿਸਾਨੀ ਮਰ ਰਹੀ ਆ, ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ। ਕਿਸਾਨਾਂ ਉੱਤੇ ਜਿਹੜੀ ਕੇਂਦਰ ਸਰਕਾਰ ਆ ਲਗਾਤਾਰ ਅਥਰੂ ਗੈਸ ਦੇ ਗੋਲੇ ਗੋਲੀਆਂ ਦਾਗੀਆਂ ਜਾ ਰਹੀਆਂ ਨੇ ਤੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਨੇ। ਤੇ ਇੱਕ ਜਿਹੜਾ ਕਿਸਾਨ ਆਗੂ ਆ ਤੇ ਉਹ ਮਰਨ ਵਰਤ ਤੇ ਬੈਠਾਗਾ, ਉਹਦਾ ਜਿਹੜਾ ਹਾਲਤ ਆ ਉਹ ਗੰਭੀਰ ਬਣੀ ਹੋਈ ਆ। ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਕਿੱਥੇ ਫਿਰਦਾ ਹੈਗਾ? ਵਿਦੇਸ਼ੀ ਦੌਰਿਆਂ ਤੇ। ਠੀਕ ਆ ਕਿ ਹੁਣ ਅਮਨ ਅਰੋੜਾ ਬੇਸ਼ੱਕ ਕੁਝ ਆਪਣੇ ਸਾਥੀਆਂ ਸਮੇਤ ਆਪਣੀ ਮੀਟਿੰਗ ਕੈਬਨਿਟ ਮੰਤਰੀਆਂ ਨੂੰ ਜਾ ਕੇ ਡੱਲੇਵਾਲ ਸਾਹਿਬ ਨੂੰ ਮਿਲਿਆਗਾ। ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਨੇ ਇਹ ਗੱਲ ਕਹੀ ਆ ਕਿ ਉਹਨਾਂ ਦਾ ਸਵਾਗਤ ਬੇਸ਼ੱਕ ਜ਼ਰੂਰ ਕੀਤਾ ਕਿ ਉਹ ਮਰਨ ਵਰਤ ਖੁਲ੍ਹਾਉਣ ਗਿਆ ਸੀ ਅਮਨ ਅਰੋੜਾ, ਪਰ ਅਮਨ ਅਰੋੜੇ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਜਵਾਬ ਦੇ ਦਿੱਤਾ ਕਿ ਭਾਈ ਜਿੰਨਾ ਜ਼ੋਰ ਤੁਸੀਂ ਮੇਰੇ ਮਰਨ ਵਰਤ ਦੇ ਖੁਲ੍ਹਾਉਣ ਤੇ ਲਾ ਰਹੇ ਹੋ, ਇੰਨਾ ਜ਼ੋਰ ਤੁਸੀਂ ਕੇਂਦਰ ਦੀ ਸਰਕਾਰ ਤੇ ਲਾਓ। ਤੁਹਾਡੇ ਤੁਹਾਨੂੰ ਪੰਜਾਬ ਨੇ ਮੌਕਾ ਦਿੱਤਾ, ਤੁਹਾਡੇ ਬਾਨਵੇਂ ਐਮ ਐਲ ਏ ਬਣੇ ਬਣਾਏ ਨੇ ਲੋਕਾਂ ਨੇ, ਤੁਹਾਡੇ ਤੇ ਵਿਸ਼ਵਾਸ ਕੀਤਾ ਸਾਰਿਆਂ ਨੇ, ਤੇ ਤੁਸੀਂ ਕਿਸਾਨੀ ਮੰਗਾਂ, ਪੰਜਾਬ ਜਿਹੜਾ ਜਿਉਂਦਾ ਗਾ ਤਾਂ ਸਭ ਤੋਂ ਪੈਦਾਵਾਰ ਸਭ ਤੋਂ ਜ਼ਿਆਦਾ ਜਿਹੜੀ ਆ ਪੰਜਾਬ ਦੇ ਵਿੱਚ ਹੁੰਦੀ ਆ, ਤੇ ਜਿਹੜੀ ਕਿ ਤੁਸੀਂ ਕੇਂਦਰ ਨੂੰ ਇਹ ਗੱਲਾਂ ਮਨਾਉਣ ਮਨਾਉਣ ਜਾਣਾ ਸੀ, ਨਾ ਕਿ ਕਹਿੰਦਾ ਮੇਰੇ ਤੇ ਜ਼ੋਰ ਲਾਓ। ਪਰ ਦੂਸਰੇ ਪਾਸੇ ਇਹ ਵੱਡੀ ਗੱਲ ਕਹਿ ਦਿੱਤੀ ਜਗਜੀਤ ਸਿੰਘ ਡੱਲੇਵਾਲ ਨੇ, ਕਹਿੰਦਾ ਜੇਕਰ ਮੈਨੂੰ ਇੱਥੇ ਕੁਝ ਹੋ ਗਿਆ, ਭਾਣਾ ਵਰਤ ਗਿਆ, ਜੇ ਮੈਂ ਮਰ ਗਿਆ, ਕਹਿੰਦਾ ਕੁਰਸੀ ਤੁਹਾਡੀ ਵੀ ਨਹੀਂ ਰਹਿਣੀ, ਕੁਰਸੀ ਤੁਹਾਡੀ ਵੀ ਹਿੱਲ ਜਾਣੀ ਹੈ ਤੇ ਰਾਸ਼ਟਰਪਤੀ ਰਾਜ ਲਾਗੂ ਹੋ ਜਾਣਾਗਾ। ਇਹ ਵੀ ਜਗਜੀਤ ਸਿੰਘ ਡੱਲੇਵਾਲ ਨੇ ਕਹਿੰਦੇ ਵੱਡੀ ਚੇਤਾਵਨੀ ਦਿੱਤੀ ਆ ਅਮਨ ਅਰੋੜੇ ਨੂੰ ਕਿ ਜੇਕਰ ਮੈਂ ਮਰ ਗਿਆ, ਮੇਰੇ ਮਰਨ ਤੋਂ ਬਾਅਦ ਕੁਰਸੀ ਤੁਹਾਡੀ ਵੀ ਹਿੱਲ ਜਾਣੀ ਆ, ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋਊਗਾ, ਮਾਹੌਲ ਵਿਗੜੂਗਾ, ਕਿਉਂਕਿ ਕਿਸਾਨਾਂ ਦਾ ਜ਼ੋਰ ਲੱਗਿਆ ਹੋਇਆਗਾ। ਤੇ ਜੇਕਰ ਇਹ ਭਾਣਾ ਵਾਪਰਦਾ, ਰੱਬ ਕਰੇ ਨਾ ਵਾਪਰੇ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਗੱਲ ਕਹੀ ਆ ਕਿ ਇਹ ਨਹੀਂ ਕਿ ਮੈਂ ਮਰ ਗਿਆ ਇੱਥੇ ਦੂਜਾ ਆਗੂ ਨਹੀਂ ਮਰਨ ਵਰਤ ਤੇ ਬੈਠੂਗਾ, ਦੂਜਾ ਵੀ ਬੈਠੂਗਾ, ਦੂਜਾ ਮਰ ਗਿਆ ਤੀਜਾ ਵੀ ਬੈਠੂਗਾ, ਇਹ ਅੰਦੋਲਨ ਜਿਹੜਾ ਇਹ ਜਾਰੀ ਰਹੂਗਾ। ਤੇ ਕਹਿੰਦੇ ਇਹ ਅਮਨ ਅਰੋੜੇ ਨੂੰ ਜਿਹੜੀਆਂ ਕਰਨੀਆਂ ਗੱਲਾਂ ਦੱਸੀਆਂ ਤੇ ਕਈਆਂ ਨੇ ਜਗਜੀਤ ਸਿੰਘ ਡੱਲੇਵਾਲ ਨੇ ਕਿ ਤੁਸੀਂ ਜਿਹੜਾ ਜਿੰਨਾ ਜ਼ੋਰ ਮੇਰੇ ਤੇ ਲਾਉਂਦੇ ਓਨਾ ਕੇਂਦਰ ਸਰਕਾਰ ਤੇ ਲਾਓ, ਉੱਥੇ ਦਬਾਅ ਪਾਓ, ਤੁਹਾਨੂੰ ਬਾਨਵੇਂ ਨੂੰ ਜਿਤਾਇਆਗਾ, ਤੁਹਾਡਾ ਮੁੱਖ ਮੰਤਰੀ ਬਣਿਆਗਾ। ਕਹਿੰਦੇ ਇਸ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀਆਂ ਗੱਲਾਂ ਸੁਣੀਆਂ, ਅਮਨ ਅਰੋੜੇ ਨੇ ਮੀਟਿੰਗ ਕੀਤੀ ਆ ਜਾਂ ਕਰਿਆਗਾ, ਇਹ ਤਾਂ ਆਉਣ ਵਾਲਾ ਦੱਸੇਗਾ ਸਮਾਂ। ਪਰ ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਗਈ ਆ, ਉੱਥੇ ਅਰਵਿੰਦ ਕੇਜਰੀਵਾਲ ਨੇ ਵੱਡੇ ਖੁਲਾਸੇ ਕੀਤੇ ਨੇ। ਜੋ ਗੱਲ ਜਗਜੀਤ ਸਿੰਘ ਡੱਲੇਵਾਲ ਨੇ ਕਹੀ ਆ, ਸੇਮ ਹੀ ਉਹ ਗੱਲ ਅਰਵਿੰਦ ਕੇਜਰੀਵਾਲ ਨੇ ਜਿਹੜਾ ਉਹ ਤੇ ਮੋਹਰ ਲਾ ਦਿੱਤੀ ਆ। ਅਰਵਿੰਦ ਕੇਜਰੀਵਾਲ ਨੇ ਤਾਂ ਇੱਥੋਂ ਤੱਕ ਗੱਲ ਕਹਿ ਦਿੱਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਏਜੰਸੀਆਂ, ਕੇਂਦਰ ਦੀਆਂ ਏਜੰਸੀਆਂ ਪੰਜਾਬ ਦੇ ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀਆਂ ਨੂੰ ਜਿਹੜੀ ਗ੍ਰਿਫਤਾਰ ਕਰ ਸਕਦੀ ਆ। ਕਹਿੰਦੇ ਜਿਸ ਤਰ੍ਹਾਂ ਮੈਨੂੰ ਕੀਤਾ, ਜਾਣੀ ਕਿ ਅਰਵਿੰਦ ਕੇਜਰੀਵਾਲ ਨੂੰ ਕੀਤਾ, ਸੰਜੇ ਸਿੰਘ ਨੂੰ ਕੀਤਾ, ਜਤਿੰਦਰ ਜੈਨ ਨੂੰ ਕੀਤਾ, ਮਨ ਮਨਸੀਰ ਸਜੋਦੀਆ ਨੂੰ ਕੀਤਾਗਾ, ਮਨੀਸ਼ ਸਜੋਦੀਆ। ਕਹਿੰਦੇ ਜੇਕਰ ਇਹਨਾਂ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰ ਸਕਦੀ ਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕੇਂਦਰ ਦੀਆਂ ਏਜੰਸੀਆਂ ਨੇ ਇੱਕ ਇਹੋ ਜਿਹਾ ਰਾਜ ਕੱਢ ਲਿਆਂਦਾ ਗਾ। ਉਹ ਰਾਜ ਕੀ ਆ? ਕਹਿੰਦੇ ਜਿਹੜਾ ਮੁਫਤ ਬੱਸਾਂ ਦੇ ਵਿੱਚ ਜਿਹੜਾ ਕਿਰਾਇਆ ਫ੍ਰੀ ਕੀਤਾ ਹੋਇਆਗਾ ਪੰਜਾਬ ਦੇ ਵਿੱਚ ਬੀਬੀਆਂ ਨੂੰ, ਉਹਦੇ ਬਾਬਤ ਦੇ ਵਿੱਚ ਇੱਕ ਕੇਂਦਰ ਸਰਕਾਰ ਦੀ ਏਜੰਸੀ ਵੱਲੋਂ ਇੱਕ ਖਰੜਾ ਤਿਆਰ ਕੀਤਾ ਗਿਆਗਾ। ਉਹਦੇ ਤਹਿਤ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾਗਾ ਕਿ ਭਗਵੰਤ ਮਾਨ ਨੂੰ ਅਤੇ ਉਹਦੀ ਕੈਬਨਿਟ ਮੰਤਰੀਆਂ ਨੂੰ ਜਿਹੜਾ ਹੈਗਾ ਕਿ ਕੇਂਦਰ ਸਰਕਾਰ ਦੀਆਂ ਏਜੰਸੀਆਂ ਗ੍ਰਿਫਤਾਰ ਕਰਕੇ ਜਿਹੜੀਆਂ ਉਹਨਾਂ ਨੂੰ ਵੀ ਤਿਹਾੜ ਜੇਲ੍ਹ ਦੇ ਵਿੱਚ ਜਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਿੱਟ ਸਕਦੀਆਂ ਨੇ। ਇਹ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆਗਾ ਕਿ ਕੇਂਦਰ ਦੀਆਂ ਏਜੰਸੀਆਂ ਜਿਹੜੀਆਂ ਤਤਪਰ ਹੋ ਰਹੀਆਂ ਨੇ, ਉਹ ਆਪਣਾ ਜ਼ੋਰ ਜਿਹੜੀਆਂ ਲਾਉਣਗੀਆਂ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਕਦੇ ਤਾਂ ਕਰਕੇ ਤਾਂ ਨਹੀਂ ਭੱਜ ਗਿਆ ਕਿਤੇ। ਕੋਈ ਪਤਾ ਨਹੀਂ ਹੁੰਦਾ ਇਹਨਾਂ ਰਾਜਨੀਤਿਕ ਲੀਡਰਾਂ ਦਾ, ਇਹ ਕਹਿੰਦਾ ਹੋਵੇ ਭਾਈ ਤੂੰ ਤਾਂ ਭੱਜ ਜਾ ਇੱਧਰ ਨੂੰ ਤੇ ਅਸੀਂ ਤੇਰੇ ਆ ਬੰਦੇ ਨੂੰ ਗ੍ਰਿਫਤਾਰ ਕਰਾਂਗੇ, ਜਦੋਂ ਕਰ ਲਿਆ ਤੇ ਬਾਅਦ ਵਿੱਚ ਬੇਸ਼ੱਕ ਆ ਜੀ। ਤੇ ਪਤਾ ਕੋਈ ਨਹੀਂ ਹੁੰਦਾ ਸਰਕਾਰਾਂ ਦਾ, ਕਿਉਂਕਿ ਸਰਕਾਰਾਂ ਸਾਰੀਆਂ ਭਗਵੰਤ ਮਾਨ ਦੀ ਹੁਣ ਜਿਹੜੀ ਸਰਕਾਰ ਆ, ਬਾਕੀਆਂ ਦਾ ਪਤਾ ਨਹੀਂ, ਭਗਵੰਤ ਮਾਨ ਦਾ ਇਹ ਲੋਕ ਕਹਿ ਰਹੇ ਨੇ, ਸੂਤਰਾਂ ਤੋਂ ਵੀ ਜਿਹੜੀ ਜਾਣਕਾਰੀ ਮਿਲੀ ਆ ਕਿ ਭਗਵੰਤ ਮਾਨ ਦੀ ਅੰਦਰ ਖਾਤੇ ਜਿਹੜੀ ਬੀਜੇਪੀ ਦੇ ਨਾਲ ਜਿਹੜੀ ਸਾਂਝ ਆ ਉਹ ਪੱਕੀ ਹੋ ਚੱਕੀ ਚੁੱਕੀ ਆ। ਅਮਿਤ ਸ਼ਾਹ ਦੇ ਨਾਲ ਜਿਹੜੀ ਭਗਵੰਤ ਮਾਨ ਦੀ ਨੇੜਤਾ ਗਈ, ਆਰ ਐਸ ਐਸ ਦੇ ਨਾਲ ਵੀ ਜਿਹੜੀ ਨੇੜਤਾ ਵੱਧਦੀ ਜਾ ਰਹੀ ਆ। ਹੋ ਸਕਦਾ ਇਸ ਕਰਕੇ ਇਸ਼ਾਰਾ ਕੀਤਾ ਹੋਵੇ ਭਾਈ ਤੂੰ ਬੈਠ ਬੈਠ ਕੇ ਨਿਕਲ ਜਾ, ਤੇ ਆਉਣ ਵਾਲਾ ਵਕਤ ਕੁਝ ਵੀ ਹੋ ਸਕਦਾਗਾ। ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਨੇ ਚੇਤਾਵਨੀ ਦੇ ਦਿੱਤੀ ਆ ਕਿ ਇੱਥੇ ਪੰਜਾਬ ਦੇ ਵਿੱਚ ਕਦੋਂ ਵੀ ਜਿਹੜਾ ਕਿ ਰਾਸ਼ਟਰਪਤੀ ਜਿਹੜਾ ਰਾਜ ਆ ਉਹ ਲਾਗੂ ਹੋ ਸਕਦਾਗਾ। ਇਹ ਜਗਜੀਤ ਸਿੰਘ ਡੱਲੇਵਾਲ ਦੀ ਇਹ ਵੱਡੀ ਜਿਹੜੀ ਜਾਣਕਾਰੀ ਆ। ਜੇਕਰ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਆ ਪੰਜਾਬ ਸਰਕਾਰ ਨੂੰ, ਜੇਕਰ ਕਹਿੰਦੇ ਡੱਲੇਵਾਲ ਨੂੰ ਸਭ ਤੋਂ ਪਹਿਲਾਂ ਉਹਦਾ ਜਿਉਣਾ ਰੱਖਣਾ ਤੁਹਾਡੀ ਪਹਿਲ ਕਦਮੀ ਆ, ਇਹ ਤੁਹਾਡੇ ਤੇ ਆ ਗੱਲ ਆ, ਤੇ ਉਹਦਾ ਮਰਨ ਵਰਤ ਖਿਲਾਓ, ਚਾਹੇ ਉਹਨੂੰ ਧੱਕੇ ਨਾਲ ਉਹਨੂੰ ਕੋਈ ਚੀਜ਼ ਨਾ ਦਿਓ, ਡਾਕਟਰਾਂ ਦਾ ਚੈੱਕਅਪ ਕਰਾਓ, ਉਹਦੀ ਜਿਹੜੀ ਸਿਹਤ ਆ ਉਹਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਆ। ਤੇ ਇਸ ਦੇ ਵਿੱਚ ਪੰਜਾਬ ਸਰਕਾਰ ਬੇਸ਼ੱਕ ਘਿਰਦੀ ਨਜ਼ਰ ਆ ਰਹੀ ਆ, ਪਰ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਸੰਸਾ ਕੋਈ ਨਹੀਂ, ਉਹ ਵਿਦੇਸ਼ ਜਾ ਕੇ ਭੱਜ ਗਿਆ।
ਤੇ ਦਿੱਲੀ ਦਾ ਮੁੱਖ ਮੰਤਰੀ ਕਹਿ ਰਿਹਾ ਹੈਗਾ ਕਿ ਸਮੇਤ ਭਗਵੰਤ ਮਾਨ ਤੇ ਕੈਬਨਿਟ ਮੰਤਰੀਆਂ ਨੂੰ ਜਿਹੜਾ ਕਿ ਕੇਂਦਰੀ ਏਜੰਸੀਆਂ ਨੇ ਗ੍ਰਿਫਤਾਰ ਕਰ ਸਕਦੀਆਂ ਨੇ। ਹੁਣ ਗੱਲਾਂ ਇਹ ਦੋ ਕਿਉਂ ਚੱਲ ਰਹੀਆਂ ਨੇ? ਜਾਂ ਤਾਂ ਭਗਵੰਤ ਮਾਨ ਤੇ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦੀ ਆਪਸ ਵਿੱਚ ਬਣਦੀ ਨਹੀਂ, ਜਾਂ ਇਹਨਾਂ ਦੀ ਕੋਈ ਆਪਸ ਵਿੱਚ ਗੱਲਬਾਤ ਨਹੀਂ ਹੋ ਰਹੀ, ਜਾਂ ਫਿਰ ਬਿਨਾਂ ਦੱਸੇ ਅਰਵਿੰਦ ਕੇਜਰੀਵਾਲ ਨੂੰ ਵਿਦੇਸ਼ ਦੌਰੇ ਤੇ ਭਗਵੰਤ ਮਾਨ ਭੱਜ ਗਿਆ। ਤਾਂ ਦੂਸਰੇ ਪਾਸੇ ਵੱਡਾ ਸਵਾਲ ਚਿੰਨ੍ਹ ਇਹ ਵੀ ਖੜਾ ਹੁੰਦਾਗਾ ਕਿ ਮਹੀਨਾ ਹੋ ਗਿਆ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ, ਤੇ ਉੱਥੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਪਤਾ ਲੈਣ ਨਹੀਂ ਜਾ ਸਕਦਾਗਾ। ਦਿੱਲੀ ਨੇੜੇ ਆ ਕਿ ਆਸਟ੍ਰੇਲੀਆ ਨੇੜੇ ਆ? ਆਪਦੇ ਦੇਸ਼ ਦੇ ਵਿੱਚ ਬੈਠਾ ਪੰਜਾਬ ਦਾ ਅੰਨਦਾਤਾ ਮਰ ਰਿਹਾਗਾ। ਸਰਕਾਰਾਂ, ਸੁਪਰੀਮ ਕੋਰਟ ਇਹ ਗੱਲ ਕਹਿ ਰਹੀ ਆ, ਡਾਕਟਰ ਇਹ ਗੱਲ ਕਹਿ ਰਹੇ ਨੇ ਕਿ ਇਹਦਾ ਸਾਰਾ ਕੁਝ ਡੈਮੇਜ ਡੈਮੇਜ ਹੋ ਰਿਹਾਗਾ, ਕਿ ਕਦੋਂ ਵੀ ਭਾਣਾ ਵਾਪਰ ਸਕਦਾਗਾ। ਪਰ ਉੱਥੇ ਪੰਜਾਬ ਦਾ ਮੁੱਖ ਮੰਤਰੀ ਕਦੇ ਮੂੰਹ ਚੋਂ ਸ਼ਬਦ ਨਹੀਂ ਕੱਢਦਾ, ਉੱਥੇ ਪਤਾ ਲੈਣ ਨਹੀਂ ਜਾਂਦਾ ਤੇ ਵਿਦੇਸ਼ ਕ੍ਰਿਕਟ ਦਾ ਮੈਚ ਵੇਖਣ ਵਗ ਸਕਦਾਗਾ। ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਮੀਟਿੰਗ ਕਰਦਾਗਾ, ਉਹ ਗੱਲ ਕਹਿ ਰਿਹਾ ਕਿ ਸਾਡੇ ਜਿਸ ਤਰ੍ਹਾਂ ਮੈਨੂੰ ਫੜਿਆਗਾ, ਸੰਜੇ ਸਿੰਘ ਨੂੰ ਫੜਿਆਗਾ ਤੇ ਫਲਾਣੇ ਨੂੰ ਫੜਿਆ, ਧਮਕ ਨੂੰ ਫੜਿਆ, ਏਜੰਸੀਆਂ ਕਹਿੰਦਾ ਕੇਂਦਰ ਦੀਆਂ ਏਜੰਸੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦਾ ਗ੍ਰਿਫਤਾਰ ਕਰ ਸਕਦੀਆਂ ਨੇ। ਇਹ ਗੱਲਾਂ ਕਿੱਧਰ ਨੂੰ ਜਾ ਰਹੀਆਂ ਨੇ?